ਵੀ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਆ।
ਹੁੰਦੀ ਹੈ।
ਹੈਂ?
ਹੁਣ ਬਾਈ ਜਿੱਥੇ ਵੀ ਜਾਂਦਾ ਲੰਘਦਾ, ਦੁਨੀਆ ਦੁਨੀਆ ਅਫਸਰ, ਵੱਡੇ ਵੱਡੇ ਅਫਸਰ, ਪੁਲਿਸ ਸਲਾਮ ਮਾਰਦਾ ਮੈਂ
ਕਹਿੰਦਾ ਬੱਲੇ ਬੱਲੇ ਹੁੰਦੀ ਨਹੀਂ ਗਾੜੀ ਬੋਲ ਹਾਂ, ਤੇ ਜੋ ਕਿ ਪੱਪੂ ਨੇ ਕਰਾਈ ਪਈ ਐ।
ਆਹ ਕਰਾਉਣੀ ਪੈਂਦੀ ਹੈ। ਹੁਣ ਜਿੱਥੇ ਵੀ ਜਾ ਰਿਹਾ ਉੱਥੇ ਪੱਪੂ ਘੋਟੇ ਵਾਲਾ, ਪੱਪੂ ਘੋਟੇ, ਛੋਟੇ ਵੱਡੇ ਹੋ ਰਿਹਾ ਸਾਰੇ ਪਾਸੇ ਹੋ ਰਹੇ
ਆਏ ਉਹ ਤੈਨੂੰ ਆਂਦੇ ਪੱਪੂ ਘੋਟੇ ਵਾਲਾ, ਤੇ ਅਸੀਂ ਤੈਨੂੰ ਆਂਦੇ ਪੱਪੂ ਕੁੰਡੀ।
ਕੁੰਡੀ।
ਗਾਹਕਾਂ ਦੀ ਨਹੀਂ ਗੱਲ ਇਹ।
ਮੇਰੇ ਕਈ
ਇਹ ਵੀਰ ਇੱਕ ਮਿੰਟ, ਜਿੱਥੇ ਯਾਰੀ ਹੈ ਨਾ, ਜਿੱਥੇ ਯਾਰੀ ਆ ਉਥੋਂ ਪੱਪੂ, ਉੱਥੇ ਪੱਪੂ ਗਲਾਸੀਆਂ ਵੀ ਕੁਰਬਾਨ।
ਫਰੈਕ
ਇੱਕ ਮਿੰਟ, ਇਹਨੂੰ ਆ ਮੈਂ ਕੋਈ ਪੈ- ਇਹ ਦੂਜਾ ਸ਼ੌਂਕ ਨਾਲ ਕੰਮ ਕਰਦਾ, ਮੈਂ ਕੋਈ ਪੈਸੇ ਵਾਲੇ ਕੰਮ ਨਹੀਂ ਕਰਦਾ।
ਮੇਰਾ ਸ਼ੌਕ ਹੈ ਪੈਸੇ ਪੈਸੇ ਵਾਲਾ ਕਰਨਾ ਹੁੰਦਾ ਨਾ, ਜਿਹੜੇ ਵੀਡੀਓ ਬਣਾਉਣੀ ਮੈਂ ਪੈਸੇ ਚਲਾ ਲਾ ਲੱਖੋਂ, ਇੰਨੇ ਪੈਸੇ ਲੱਗਣਗੇ, ਇੰਨੇ ਪੈਸੇ ਲੱਗਣਗੇ, ਇੰਨੇ ਪੈਸੇ ਲੱਗਣਗੇ।
ਹਾਂ, ਮੇਰੇ ਸ਼- ਪੈਸੇ ਵਾਧੂ। ਹਾਂ, ਪੈਸੇ ਦਓ ਇੱਥੇ ਫੇਰ ਪੱਪੂ ਵੀਡੀਓ ਬਣਾਊਗਾ। ਹਾਂ
ਹਾਂ, ਵੀਡੀਓ ਬਣਾਓ, ਪਰ ਆਪਾਂ ਨਾ ਆਪਾਂ ਨਹੀਂ।
ਬਸ ਯਾਰ, ਪੱਪੂ ਦੇ ਦਿਲ 'ਚ ਪੈਸਾ ਹੈਗਾ ਨਹੀਂ, ਪੱਪੂ ਕਰਦਾ ਕੰਮ ਸ਼ੌਂਕ ਲਈ।
ਮੈਂ ਤਾਂ ਭਰਾਵਾ ਹੁਣ ਮੈਨੂੰ ਕਹਿੰਦੇ ਬਾਬਾ ਤੈਨੂੰ ਆਇਆ ਨਹੀਂ, ਮੈਂ ਕਿਹਾ ਨਹੀਂ, ਮੈਨੂੰ ਪਿਆਰ ਮਿਲ ਰਿਹਾ, ਇਸ ਤੋਂ ਵੱਡੀ ਚੀਜ਼ ਨਹੀਂ ਹੈਗੀ।
ਹਾਂ ਬਸ ਸਹੀ ਗੱਲ ਆ।
ਨਾਮ ਹੋ ਗਿਆ, ਪਛਾਣ ਹੈ।
ਬਸ ਬਸ ਗੱਲ ਕਰੀ ਉਹ ਤੈਨੂੰ ਬਾਹਰਲੇ ਮੁਲਕਾਂ
ਮਰ ਵੀ ਮਰ ਵੀ ਜਾਵਾਂਗੇ ਨਾ, ਦੁਨੀਆ ਯਾਦ ਕਰੇਗੀ। ਮੈਂ ਕਿਹਾ ਬੱਚੇ ਤੱਕ।
ਆਹ ਬੋਲੇ ਗੱਲ ਇੱਥੇ, ਆਹ ਗੱਲ ਬੋਲ। ਪੱਪੂ ਨੇ ਇਹ ਗੱਲ ਆਖੀ ਆ, ਜਿਹੜੇ ਮਰ ਵੀ ਜਾਊਂਗਾ ਦੁਨੀਆ ਯਾਦ ਕਰੂਗੀ ਦੁਨੀਆ। ਇਹ ਆ ਯੋਧਾ, ਯੋਧਾ ਪੱਪੂ ਯੋਧਾ।
ਕੌਮੀ ਕੌਮੀ ਯੋਧੇ।
ਬਾਕੀ ਇੱਕ ਗੱਲ ਕਹਿਣਾ, ਹੁਣ ਕਈ ਵਿੱਚ ਇਹ ਜਿਹੜੇ ਕਹਿੰਦੇ ਭੰਗ ਨੂੰ ਨਸ਼ਾ ਹੈਗਾ, ਨਸ਼ਾ, ਇਹ ਮੈਂ ਤਾਂ ਵੀ ਕਹਿੰਦਾ ਨਹੀਂ ਵੀ ਨਸ਼ਾ ਹੈਗਾ ਇਹ।
ਕੌਮੀ ਯੋਧੇ।
ਇਹ ਚੀਜ਼ ਮੈਂ ਦੁਨੀਆ ਇੰਨਾ ਇਹ ਨਹੀਂ ਨਹੀਂ ਦੁਕਾਨਦਾਰੀ ਗੱਲ ਨਹੀਂ ਹੈਗੀ।
ਯਾਰ ਤੂੰ ਕੀ ਕਹਿਣਾ ਵਾ, ਤੇਰੀ ਤੇ ਦੁਕਾਨਦਾਰੀ ਆ। ਹਾਂ ਹਾਂ,
ਜੇ ਨਸ਼ਾ ਜਿਹੜਾ ਹੈ, ਇਹ ਜਿਹੜਾ ਕੋਈ ਨਸ਼ਾ ਨਹੀਂ ਹੈਗਾ, ਇਹ ਤਾਂ ਦੁਨੀਆ ਨਸ਼ਾ ਬਣਾਤਾ।
ਸ਼ੌਂਕ ਨਾਲ ਕੰਮ।
ਇਹ ਤਾਂ ਉਹ ਬੂਟੀ ਹੈਗੀ, ਸ਼ਿਵ ਜੀ ਦੇ ਅੱਗੇ ਤੇ ਲੱਗਦੇ ਨੇ ਨਿਹੰਗਾਂ ਸਿੰਘਾਂ ਦੇ ਹੈ ਭੋਲੇ ਸ਼ੰਕਰ ਸ਼ਾਹ ਦੇ।
ਕੀ ਰੇਟ ਗਲਾਸ ਮੈਂ ਪਾ ਕੇ ਦਵਾਂ?
ਇਹ ਤਾਂ ਉਹਦੇ ਵਾਸਤੇ ਬਣਾਈ ਹੈ ਜਿਹਨੇ ਨਾਮ ਜਪਣਾ, ਨਿਮਰਤਾ ਦੇ ਬੰਦੇ ਰਹਿਣਾ ਹੋਵੇ। ਇਹ ਪਹਿਲਾਂ ਸੁਖਮਨੀ ਸਾਹਿਬ ਦਾ ਪੀ ਕੇ ਨਾਮ ਜਪਦੇ।
ਤਾਂ ਗਿਆਨ ਦੋ ਇਹਨੂੰ ਦੁਕਾਨ ਉਹਦੀ ਇੱਕ ਵਾਰੀ।
ਹੁਣ ਤਾਂ ਛੱਕੇ ਲੋਕੀ ਗਲਤ ਪਾਸੇ ਲੱਗ ਗਏ ਬ੍ਰਹਮ ਤੋਂ ਆ।
ਇਹ ਤੇ ਗੱਲ ਹੈਗੀ ਯਾਰ। ਮੰਨ ਲਾ
ਹੁਣ ਤੁਸੀਂ ਤੁਸੀਂ ਕਦੇ
ਹੈਲੋ ਗਾਇਸ,
ਨਹੀਂ, ਮੰਨ ਲਾ ਹੁਣ।
ਤੁਸੀਂ ਕਦੇ ਤੁਸੀਂ ਤੁਸੀਂ ਇੱਕ ਮਿੰਟ, ਤੁਸੀਂ ਕਦੇ ਨਿਊਜ਼ ਦੇ
ਹਾਂ,
ਓ ਹੈਲੋ, ਓਏ ਉਹਨਾਂ ਨੂੰ ਲਹਿਰ ਚ ਆ
ਵਿੱਚ ਸੁਣਿਆ ਨਹੀਂ ਕਦੇ ਵੀ ਬੰਦਾ ਭੰਗ ਪੀ ਕੇ ਮਰਿਆ ਕਦੇ?
ਨਹੀਂ ਮਰਿਆ।
ਆ ਸਮੈਕ ਪੀ ਕੇ ਟੀਕੇ ਲਾ ਕਿੰਨੇ ਮਰਦੇ ਰੋਜ਼, ਕਿੰਨੇ ਮਰਦੇ, ਉਹ ਨਸ਼ਾ ਹੈ।
ਯਾਰ, ਉਹਦੀ ਗਾਹਕੀ ਖਰਾਬ ਕਰੀ ਜਾਂਦੇ।
ਹੈਲੋ ਵੀਰ ਜੀ, ਵੇਖੋ ਪੱਪੂ ਦੇ ਕਿੰਨੇ ਗਾਹਕ ਆਣ ਕੇ ਖਲੋਤੇ ਤੇ ਪੱਪੂ ਇੱਥੇ ਬੈਠਾ ਭਾਸ਼ਣ ਦੇਈ ਜਾਂਦਾ ਏ।
ਨਹੀਂ ਫੈਨ
ਤੇ ਹੁਣ ਨਿਊਜ਼ ਤੁਸੀਂ ਪੜ੍ਹਦੇ, ਮੈਂ ਰੋਜ਼ ਟੀਵੀ ਨਿਊਜ਼ ਦੇਖਦਾ, ਆਹ ਟੀਕੇ ਲਾ ਕੇ
ਭਰਾਵਾ, ਪੱਪੂ
ਠੀਕ ਹੈ,
ਇੱਥੇ ਮਰ ਗਿਆ, ਆ ਸਮੈਕ ਵੀ ਇੱਥੇ ਮਰ ਰਹੇ।
ਦੇ ਫੈਨ ਆ।
ਉਹ ਇੱਧਰ ਨੂੰ ਉਂਗਲ ਪਰੇ ਨੂੰ ਕਰ।
ਇਹ ਭੰਗ ਨੂੰ ਤਾਂ ਇੱਕ ਤਰ੍ਹਾਂ ਕੋਈ ਨਸ਼ਾ ਨਹੀਂ ਹੈਗਾ।
ਮੇਰੀ ਗੱਲ ਸੁਣ, ਆਪਾਂ ਨਸ਼ਿਆਂ ਤੇ ਨਹੀਂ ਜਾਣਾ ਹੁਣ, ਨਸ਼ਿਆਂ ਵਾਲਾ ਮੁੱਦਾ ਆਪਾਂ ਫਿਰ ਕਹਿੰਦੇ ਚੁੱਕਾਂਗੇ।
ਹਾਂ, ਅੱਜ ਕੱਲ ਬਗੈਰ ਨਜਾਇਜ਼ ਨਜਾਇਜ਼
ਮੇਰੀ ਗੱਲ ਸੁਣ ਪਹਿਲਾਂ, ਮੇਰੀ ਗੱਲ ਸੁਣ,
ਚਲੋ ਗਾਹਕੀ
ਉਹ
ਨਸ਼ਿਆਂ ਵਾਲਾ ਮੁੱਦਾ
ਤੋਰ ਲੈ।
ਬਾਈ ਜੀ, ਨਜਾਇਜ਼ ਬੰਦੇ ਫੜ ਕੇ ਅੰਦਰ ਕੀਤੇ ਭੰਗ ਵਾਲੇ ਵਿਚਾਰੇ, ਭੰਗ ਵਾਲੇ।
ਇਹ ਤੇ ਗੱਲ ਤੇਰੀ ਸਹੀ ਆ। ਉਹ ਚੱਲ ਆਪਾਂ ਮੁੱਦਾ, ਓਏ ਯਾਰ ਇੱਥੇ,
ਇਹਨਾਂ ਕੋਲ ਕੇਸ ਜਿਹੜੀ ਸਮੈਕ ਫੜੋ, ਸਮੈਕ ਫੜੋ, ਉਹਨੂੰ ਫੜੋ, ਇਹਨੂੰ ਕਿਉਂ ਫੜਦੇ ਬੰਦੇ, ਤੰਗ ਕਰਦੇ ਬਹੁਤ ਜ਼ਿਆਦਾ ਗਰੀਬ ਬੰਦਿਆਂ ਨੂੰ।
ਓਏ ਯਾਰ ਮੇ- ਮੇਰੀ ਇਹ ਮੁੱਦਾ ਬਾਅਦ ਚੁੱਕਦੇ, ਪਹਿਲਾਂ ਉਹਦੇ ਗਾਹਕ ਤੋਰ ਕੇ ਆ ਚੱਲ।
ਆ ਗਾਹ ਤੋਂ ਗਿਆ।
ਆ ਸਾਰੇ ਫੈਨ ਆ ਪੱਪੂ ਦੇ।
ਪੱਪੂ ਦੇ ਫੈਨ ਆ, ਪਰ ਜਿਹੜਾ ਪੱਪੂ ਕੰਮ ਕਰਨ ਡਿਆ ਉਹਦੇ ਨਹੀਂ ਫੈਨ,
ਹਾਂ।
ਪੱਪੂ ਦੇ ਫੈਨ ਆ।
ਲੈਂਦਾ ਨਹੀਂ ਮੈਂ ਗਿਆ।
ਆਪਾਂ ਪੱਪੂ ਭਾਜੀ, ਇਹ ਜਿਵੇਂ ਇਹ ਦਸ ਗਲਾ ਬਣਾਉਣੇ ਰਗੜੇ ਦੇ ਆਪਾਂ, ਉਹਦੇ ਵਿੱਚ ਮਿਰਚਾਂ ਤੇ ਦੂਜਾ ਗਿਰੀਆਂ ਉਹਦੇ ਵਗੈਰਾ ਤੇ ਮ- ਮਜਕ, ਹੋਰ ਕਿਹੜੀ ਕਿਹੜੀ ਵੈਰਾਈਟੀ ਤੁਸੀਂ ਵਿੱਚ ਪਾਉਂਦੇ ਜੋ?
ਹੂੰ। ਇਹਦੇ ਵਿੱਚ ਤਾਂ ਇੱਕ ਤਾਂ ਬਦਾਮ ਹੈਗੀ ਹੈ, ਬਦਾਮ ਗਿਰੀ, ਬਦਾਮ ਗਿਰੀ ਹੋ ਗਈ, ਬਦਾਮ ਅਲੱਗ ਹੈ, ਗਿਰੀ ਅਲੱਗ ਹੈ, ਉਹ ਤਾਂ ਬੇਕਾਰ ਹੁੰਦੇ ਆ।
ਇਹ ਇੱਕ ਬਦਾਮ ਹੋ ਗਿਆ ਜੀ। ਹਾਂਜੀ। ਗਿਰੀ ਲਾ ਕੇ ਦੋ ਦੋ ਹੋ ਗਈਆਂ।
ਤੇ ਆ ਮਗਜ ਹੋ ਗਏ, ਕਾਲੀ ਮਿਰਚ ਹੋ ਗਿਆ, ਸੌਂਫ, ਛੋਟੀ ਇਲਾਇਚੀ, ਚੀਨੀ,
ਤਿੰਨ, ਚਾਰ, ਪੰਜ, ਛੇ, ਸੱਤ। ਠੀਕ ਆ, ਬਹੁਤ ਵਧੀਆ ਫਿਰ ਬਣਾਉਣੇ ਤੁਸੀਂ।
ਇਹ ਸੱਤਾਂ ਸੱਤਾਂ ਕਿਸਮਾਂ ਦਾ ਬਣਾਉਂਦਾ।
ਇਹ ਵੀਰਾਂ ਵੀਰ ਕੋਲ ਪੀਆ ਕਰੋ ਸਾਰੇ, ਬਹੁਤ ਵਧੀਆ ਚੀਜ਼ ਬਣਾਉਂਦਾ। ਇਹ ਸਿੰਪਲ ਹੀ ਬਣਾ ਲੈਂਦਾ, ਤਿੱਖਾ ਵੀ ਬਣਾ, ਡਿੱਗਣ ਵਾਲਾ ਬਣਾਉਂਦੇ ਜੋ, ਜਿਵੇਂ ਜਿਵੇਂ ਟਰਾਲੀਆਂ 'ਚ ਬੰਦਾ ਵੱਜਦਾ ਫਿਰੇ।
ਜਿਹੋ ਜਿਹਾ ਕਹੋ ਇਹੋ ਜਿਹਾ। ਮੈਂ ਕਿਹਾ ਬੱਦਲ ਦਿੰਦੇ ਨਹੀਂ ਆਪਾਂ, ਦਾਰੂ ਪੀ ਕੇ ਵੱਜੂਗਾ ਇਹ ਵੱਜੂਗਾ।
ਆ ਦਾਰੂ ਪੀ ਤੇ ਇੱਕ ਇਹ ਜਿਹੜੀ ਆਪਣੀ ਦਾੜੀ ਆ ਤੁਸੀਂ ਇਸ ਹਿਸਾਬ ਨਾਲ ਕੀਤੀ ਆ, ਇਹ ਤੇ ਕੋਈ ਚੀਜ਼ ਚਾਹ ਲਾਉਣੇ, ਕਰੀਮ ਲਾਉਣੇ ਆ ਕਿ ਆ ਨਾਰਮਲ ਹੀ ਆ, ਸਿੱਧੀ ਆ ਸਿਰਫ?
ਹੂੰ। ਨਾ ਨਾ, ਕੁਛ ਨਹੀਂ ਲਾਉਂਦਾ ਮੈਂ ਤਾਂ, ਨਾਰਮਲੀ ਸਿੱਧੀ ਮੈਂ ਬਾਅਦ ਹੱਥ ਫੇਰ ਦੀ ਆਦਤ ਹੈਗੀ ਨਾ, ਹੁਣ ਕੋਈ ਮਿਲਦਾ ਨਹੀਂ, ਇਹਨੂੰ ਫੇਰ ਲਈ ਹੱਥ
ਆ ਉਹ ਤਾਂ ਹੀ ਹੋਇਆ ਸਿਰਫ। ਠੀਕ ਆ, ਠੀਕ ਆ।
ਲੱਗੇ ਆ, ਗੱਲਬਾਤ ਬਣ ਜਾਏਗੀ।
ਆ ਘੁੰਗਰੂ ਆ। ਨਹੀਂ, ਆ ਵੇਖ, ਆ ਜਿਹੜਾ ਇਹ ਭੈਣ ਨਾਲ ਬੜਾ ਕਾਮਯਾਬੀ ਵੇ ਕੁੜੀ ਆ ਬਾਪ ਇਧਰ ਆ।
ਮੋਬਾਈਲ ਦੇ ਅੱਗੇ ਨਾ ਹੋ ਜਾਇਓ ਇੱਕ ਦੂਜੇ ਦੇ। ਉਹ ਮੋਬਾਈਲ ਇੱਕ ਉਹ ਵੀ ਬਣਾਉਂਦੇ।
ਇਹ ਆਪਾਂ ਨੂੰ ਵੀਰ ਦੱਸਣ ਲੱਗੇ ਵੀ ਕੁੰਡਾ ਨਹੀਂ ਟੁੱਟਦਾ ਜਿਹੜੇ ਹਿਸਾਬ ਨਾਲ ਤੁਸੀਂ ਮਾਰਦੇ ਜੋ।
ਨਹੀਂ, ਤੁਰਦਾ ਨਹੀਂ ਹੈਗਾ,
ਅੱਛਾ ਅੱਛਾ,
ਹਿਸਾਬ ਕਿਤਾਬ ਚੱਲਣਾ ਪੈਂਦਾ।
ਉਹ ਛੋਟਾ ਨਾ ਕੁੰਡਾ ਮਿਰਚਾਂ ਕੁੱਟਣ ਵਾਲਾ ਨਾ, ਸ਼ਸਤਰ ਰੱਖੋ ਤਕੜਾ।
ਮੈਂ ਤਾਂ ਕਹਿੰਦਾ ਹਰ ਘਰ ਦੇ ਅਸਲਾ ਹੋਣਾ ਚਾਹੀਦਾ, ਮੈਂ ਉਹ ਵੀ ਲਸਣ ਦਾ।
ਇਹ ਇਹ ਮਾਰ ਕੇ
ਇਹ ਅਸਲਾ।
ਕੁੰਡਾ ਲਿਆ ਕੇ ਦੇ।
ਵਿਖਾ ਹੁਣ, ਇਹ ਮਾਰ ਹੁਣ ਕਿੱਦਾਂ ਮਾਰਦਾ ਕੁੰਡੇ ਦਾ ਉਹ।
ਨਿੱਕਾ ਡੰਡਾ ਲੈ ਕੇ ਆਈ
ਮੈਂ ਖੜੇ ਹੋ ਕੇ ਮਾਰ ਲੈਂਦਾ।
ਹਾਂ ਹਾਂ, ਖੜਾ ਹੋ ਕੇ
ਕੋਈ ਗਾਣਾ ਗੁਣਾ ਲਾ ਲਿਆ ਕਰੋ ਯਾਰ, ਜਿੱਦੇ ਪੱਟੇ ਚੱਲਦੇ
ਗਾਣਾ ਗਾਣਾ ਹੀ ਬਾਅਦ ਚ ਲਾ ਦੇਣਾ, ਤੂੰ ਐਕਸ਼ਨ ਮਾਰ ਫੋਕਾ ਹੀ।
ਸਾਡੇ ਤੇ ਜੁੰਡੇ ਪਟਾਂ
ਓਏ ਆਪਣਾ ਸਪੀਕਰ ਕਿੱਥੇ ਓਏ?
ਗਾਣਾ ਹੀ ਲਾਉਣਾ।
ਗਾਣਾ ਲਾ ਕੇ।
ਓਏ ਉਹ ਸਪੀਕਰ ਲੈ ਆ ਆਪਣਾ, ਉੱਤੇ ਲਾ ਲਈਏ।
ਕੀ ਪਤਾ ਕੀ ਚੱਕਰ ਹੈ।
ਲੋ ਆਓ ਫੜੀ ਸੱਚ।
ਵੇਖੋ ਪੱਪੂ ਦੀ ਫੈਨ ਫੋਲੋਇੰਗ, ਬਹੁਤ ਭੀੜ ਜਮਾ ਆਈ ਆ।
ਉਹ ਪੱਪੂ।